ਹੈਲੋ ਗਾਇਸ, ਆਪ ਸਭੀ ਦਾ ਸਵਾਗਤ ਹੈ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਗਾਇਸ, ਅੱਜ ਆਪਾਂ ਆ ਗਏ ਤੂੜੀ ਲੈਣ ਤੇ ਪਲਾਟ ਦੇ ਵਿੱਚ, ਤੇ ਆਪਣੀ ਘਰੇ ਤੂੜੀ ਮੁੱਕ ਗਈ ਸੀ ਅੱਜ। ਤੇ ਅੱਜ ਫਿਲਹਾਲ ਆਪਾਂ ਤੂੜੀ ਲੈ ਜਾਵਾਂ, ਮੌਸਮ ਵੀ ਲੋਟ ਸੀ, ਸਵੇਰ ਦਾ ਟਾਈਮ ਵੀ ਠੰਡ ਆ ਯਾਰ, ਉਦੋਂ ਬਾਅਦ ਧੁੱਪ ਹੋ ਜਾਂਦੀ ਆ। ਤੇ ਪੋਪਲ ਨੂੰ ਲਾਤਾ, ਪੋਪਲ ਨੂੰ ਪੱਲੀਆਂ ਖੋਲੂ ਫਿਰ ਪਾਉਣੇ ਆ ਯਾਰ। ਬਹੁਤ ਤੂੜੀ ਆਪਾਂ ਟਰੈਕਟਰ ਦਾ ਆਪਾਂ ਕੰਮ ਕਰਾ ਲਿਆ, ਇੰਜਨ ਦਾ ਸਾਰਾ, ਲਿਫਟ ਪੰਪ ਸਾਰਾ ਕੰਮ ਕਰਾ ਲਿਆ ਆਪਾਂ। ਤੇ ਕੁਛ ਇਹਦਾ ਤੇਲ ਬਦਲਤਾ ਆਪਾਂ ਯਾਰ। ਤੇ ਪਲਾਟ ਆਪਾਂ ਸਾਰੀ ਲੋਟ ਕਰਦੇ, ਪਲਾਟ ਆਪਾਂ ਸਾਰੀ ਲੋਟ ਕਰਤਾ ਸੀ ਯਾਰ। ਤੇ ਬਾਹ ਕੇ ਆਪਾਂ ਸਬਜ਼ੀ ਵੀ ਲਾਤੀ ਪਲਾਟ 'ਚ। ਤੇ ਇਧਰੋਂ ਸਾਰਾ ਖੱਬਲ ਖੱਬਲ ਜਿਹਾ ਪੱਟਦਾ ਸੀ, ਬਹੁਤ ਉਹ ਹੋਇਆ ਪਿਆ ਸੀ ਯਾਰ। ਨਿੰਬੂਆਂ ਦਾ ਬੂਝਾ ਪਹਿਲਾਂ ਦਾ ਲੱਗਿਆ ਸੀ, ਆਪਣੇ ਨਿੰਬੂ ਵੀ ਲੱਗਣ ਲੱਗ ਗਏ ਹੁਣ ਆਹ ਰੁੱਤ ਚ ਨਾ। ਤੇ ਸਾਰਾ ਕੁਝ ਲੋਟ ਆ ਗਿਆ ਸੀ। ਤੇ ਆਪਾਂ ਹੁਣ ਫਿਲਹਾਲ ਤੂੜੀ ਵਾਲਾ ਮੈਂ ਪਾ ਦੇਣਾ, ਕੋਈ ਨਹੀਂ ਮੈਂ ਪਾ ਦੇਣਾ। ਐ ਚੋਬਰ ਤੂੜੀ ਪਾਉਣ ਲੱਗ ਗਿਆ ਸੀ, ਇੰਨੀ ਕੁ ਰਹੀ ਆ, ਸਾਰੀ ਚੱਕਦੀ ਸੀ ਆਪਾਂ ਮੰਨ ਕੇ ਹੋ ਗਾਹਾਂ ਤੱਕ ਆ ਇਹ। ਇਧਰੋਂ ਦੇਖੋ, ਮੈਨੂੰ ਕਹਿੰਦੇ 10 ਟਰਾਲੀਆਂ ਤੇ 12 13 ਟਰਾਲੀਆਂ ਮੈਨੂੰ ਲੱਗਦਾ ਪੈ ਜਾਂਦੀਆਂ ਨੇ। ਐਤਕੀ ਤਾਂ ਆਪਾਂ ਇਹ ਚ ਮੈਨੂੰ ਲੱਗਦਾ ਕੁਛ ਪਹਿਲਾਂ ਸੀ 9 ਟਰਾਲੀਆਂ ਆਪਾਂ ਪਾਤੀਆਂ, ਮੈਨੂੰ ਲੱਗਦਾ 3-4 ਟਰਾਲੀਆਂ ਚ ਪਹਿਲਾਂ ਹੈਗੀਆਂ ਸੀ। ਤੇ ਲੈ ਪਾਉਣੇ ਭਰਦੇ ਆ ਤੂੜੀ ਬਾਰੇ ਤੋਂ ਭਰਨਾ ਨਹੀਂ ਆਏ ਹੋਏ ਆਪਾਂ।
ਰਮਾਲ ਵਾਲੇ
ਮਾਲ ਤਾਂ ਬਸ
ਲੈ ਲੈ
ਸਿਰ ਤੇ ਬੰਨ ਲੈਣੇ। ਪਰਨਾ ਭੁੱਲ ਗਏ ਤੂੜੀ ਚੱਕਣਾ ਏ, ਪਰਨਾ ਭੁੱਲ ਗਏ, ਕਾਲੀ ਕਾਲੀ ਜੀ ਭੁੱਲ ਗਏ ਪਰਨਾ, ਕੱਲਾ ਸਿਰ ਤੇ ਬੰਨ ਲੈਣੇ।
ਤੇ ਵਿੱਕੀ ਪੜੀ ਜਾਂਦਾ।
ਧਾਰ ਲਾਂਗੇ ਤੇ ਇਹ ਆਪਾਂ ਇੱਕ ਪੰਡ ਬੰਨ ਕੇ ਨਾਲ ਦੀ ਨਾਲ ਆਪਾਂ ਧਰੀ ਜਾਂਦੇ ਹਾਂ, ਕਿਉਂਕਿ ਯਾਰ ਇਕੱਠਿਆਂ ਕਰ ਲੈਂਦੇ ਆ। ਪਹਿਲਾਂ ਆਪਾਂ ਪੰਡ ਭਰਦੇ ਆ, ਫਿਰ ਬੰਨ ਕੇ ਉਹਨੂੰ ਸਾਈਡ ਤੇ ਧਰ ਲੈਂਦੇ ਆ ਯਾਰ, ਟਾਈਮ ਕਿਉਂਕਿ ਵੱਧ ਲੱਗ ਜਾਂਦਾ ਫਿਰ ਯਾਰ, ਫੇਰ ਚੱਕ ਕੇ ਧਰਦੇ ਆ। ਤੇ ਆਪਾਂ ਨਾਲ ਦੀ ਨਾਲ ਯਾਰ ਬੰਨ ਬੰਨ ਨਾਲ ਦੀ ਨਾਲ ਧਰੀ ਜਾਵਾਂਗੇ। 9-10 ਪੱਲੀਆਂ ਹੋਣਗੀਆਂ, ਪਤਾ ਨਹੀਂ 8 8 9, 9-10 ਪੱਲੀਆਂ ਹੋਣਗੀਆਂ,
ਗਿਣੀਆਂ ਨੇ ਸੀ, ਆਹ ਪਈਆਂ ਨੇ, ਗਿਣ ਕੇ ਹੁਣ ਦੱਸ ਦਾਂਗੇ ਕਿੰਨੀਆਂ ਬਣੀਆਂ।
9-10 ਪੱਲੀਆਂ ਹੋਣਗੀਆਂ।
ਇਹ ਬਾਗ ਜੀ ਉੱਤੋਂ ਤੱਕ ਤਾਂ ਦੋ ਤਿੰਨ ਲਾਈਨਾਂ ਵਗ ਜਾਣਗੀਆਂ ਇਹਦੀਆਂ।
ਮੰਨ ਕੇ ਚੱਲੋ ਯਾਰ 5 ਮਿੰਟਾਂ 5 ਮਿੰਟਾਂ 'ਚ ਪੱਲੀ ਧਰ ਲੈਂਦੇ ਆ।
ਤੇ ਭਰ ਕੇ ਆਪਾਂ ਚੱਲਾਂਗੇ ਪਿੰਡ ਨੂੰ।
ਤੇ ਮਤਲਬ 4 ਪੱਲੀਆਂ ਆਪਾਂ ਥੱਲੇ ਲਾ ਦਾਂਗੇ, 4 ਉੱਤੇ ਲਾ ਦਾਂਗੇ, ਉਦੋਂ ਬਾਅਦ 2 ਰਹਿ ਜਾਣਗੇ, ਉਦੋਂ ਹੋਰ ਉੱਤੇ ਲਾ ਦਾਂਗੇ। ਤੇ ਫਿਲਹਾਲ ਭਰਦੇ ਸਾਨੂੰ, ਭਰ ਕੇ ਉਦੋਂ ਬਾਅਦ ਦਿਖਾਉਣੇ ਆ ਯਾਰ ਕਿਵੇਂ ਆਪਾਂ ਸੈਟਲਮੈਂਟ ਕਰਦੇ ਆ ਰੇੜੇ ਦੀ।
ਇੱਕ ਪੰਡ ਆਪਾਂ ਜਮਾਂ ਵਿਚਾਲੇ ਛੱਡਣੇ ਆ ਹੁਣ, ਉਹ ਹੁਣ ਆਪਾਂ ਨੂੰ ਜ਼ੋਰ ਲਾ ਕੇ ਹਿੱਟਣੀ ਪਊਗੀ, ਜ਼ੋਰ ਲੱਗੂਗਾ। ਵਿੱਕੀ ਨੇ ਪੰਡ ਬਾਅਦ ਥੋੜੀ ਰਹਿ ਗਈ ਭਰ ਕੇ, ਫਿਰ ਆਪਾਂ ਛੱਡਦੇ ਆ ਤਾਂ।
ਇਹਦਾ ਬੁਰਾ ਹਾਲ ਹੋਇਆ, ਗੁਫਾ 'ਚ ਵੜਿਆ ਪਿਆ ਵਿੱਕੀ,
ਵਿੱਕੀ ਗੁਫਾ 'ਚ ਉਹ ਤਾਹਾਂ ਤੋਂ ਸਾਰੀ ਤੂੜੀ ਡਿੱਗ ਪਈ ਸੀਗੀ, ਉਹ ਜਿਹੜੀ ਹੈਗੀ ਸੀ ਖੜੀ ਸੀ ਨਾ, ਉਹ ਸਾਰੀ ਡਿੱਗ ਪਈ ਉਹਦੇ ਉੱਤੇ।
ਬਚ ਗਏ।
ਇਹਨੂੰ ਮਸਾਂ ਕੱਢਿਆ ਮੈਂ ਵਿੱਚੋਂ। ਉਹ ਸਾਰੀ ਉਹ ਕੰਧ ਨਾਲ ਖੜੀ ਸੀਗੀ, ਉਹ ਪਿੱਛੇ ਉਹ ਕੰਧ ਜਿਹੜੀ ਸਾਰੀ ਉੱਥੋਂ ਐ ਕਵਰ ਸੀਗੀ, ਇਧਰੋਂ ਸਾਰੀ ਆ ਕਵਰ ਸੀ, ਇਹਦੇ ਉੱਤੇ ਡਿੱਗ ਪਈ।
ਤੇ ਆਪਣੀ ਲਾਸਟ ਪੱਲੀ ਰਹਿ ਗਈ ਗਾਇਸ ਆਪਣੀ। ਬਾਕੀ
ਲਾਸਟ ਪੱਲੀ ਵਾਸੇ ਫਿਰ ਆਪਾਂ ਪਿੰਡ ਚੱਲਾਂਗੇ।
ਬਾਕੀ ਆਪਣਾ ਸਾਰਾ ਕੁਝ ਹੋ ਗਿਆ, ਹੁਣ ਬੰਨਦੇ ਤਾਂ ਆਪਾਂ ਹੈ ਨਹੀਂ। ਤੇ ਬਾਕੀ ਆਪਾਂ ਉਹਦੇ ਹਿਸਾਬ ਨਾਲ ਧਰੀਆਂ 9 ਪੱਲੀਆਂ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਪੱਲੀਆਂ ਆਪਾਂ ਦੇਖਾਂਗੇ। 9 ਪੱਲੀਆਂ ਨੇ ਆਪਣੀਆਂ, 8 ਆਪਾਂ ਧਰ ਲਈਆਂ, ਇੱਕ ਪੱਲੀ ਆਪਾਂ ਵਿਚਾਲੇ ਧਰ ਲਾਂਗੇ। ਤੇ ਯਾਰ ਘਰੇ ਜਾ ਕੇ ਫਿਰ ਆਪਾਂ ਗੋਹਾ ਪਾਵਾਂਗੇ ਯਾਰ, ਉਹ ਲਾ ਕੇ ਜਾਵਾਂਗੇ ਖੇਤ। ਤੇ ਕੱਖ ਆਪਾਂ ਬੀਜਣੇ ਆ ਹਜੇ, ਬਾਵਾਂਗੇ ਵਾਹਣ, ਪਤਾ ਕੱਲ ਬਾਅਦ ਆ ਵਾਹਣ, ਆਪਾਂ ਕੱਖ ਆਪਾਂ ਬੀਜ ਲਾਂਗੇ।
ਬਣ ਵੀ ਹੁਣ ਦਿਖਾਵਾਂਗੇ। ਆ ਇੱਕ ਪੱਲੀ ਜਿਹੜੀ ਪਾਟੀ ਪਈ ਆ, ਇਹ ਨਹੀਂ 10 ਹੋ ਜਾਂਦੀਆਂ। ਇਹ ਪਾਟੀ ਪਈ ਆ ਇੱਧਰੋਂ, ਆ ਪਾਟੀ ਪਈ ਆ, ਨਹੀਂ 10 ਹੋ ਜਾਂਦੀਆਂ ਆ। ਬਸ ਪਰ ਗਈ ਇਹ ਤਾਤਿਆਂ ਮਿਲ ਫਿਰ ਆਪਾਂ।
ਤੇ ਗਾਇਸ ਆਪਾਂ 9 ਪੱਲੀਆਂ ਸਾਰੀਆਂ ਆਪਾਂ ਧਰ ਲਈਆਂ, 9 ਪੰਡਾਂ ਸੀ ਆਪਣੀਆਂ, ਆਪਾਂ 9 ਪੰਡਾਂ ਧਰ ਲਈਆਂ। ਤੇ ਜਿਹੜੀ ਲਾਸਟ ਪੰਡ ਸੀ ਆਪਣੀ, 8 ਤਾਂ ਆਪਣੀਆਂ ਸਹੀ ਲੱਗ ਗਈਆਂ, ਦੋ ਚਾਰ ਜਿਹੜੀ ਚਾਰ ਪੱਲੀਆਂ ਆਪਾਂ ਦੋ ਜਿਵੇਂ ਇੱਧਰ ਲੱਗ ਗਈਆਂ, ਦੋ ਆਪਾਂ ਉੱਧਰ ਲਾਤੀਆਂ। ਦੇਖੋ ਦੋ ਥੱਲੇ ਵੀ ਆਪਾਂ ਚਾਰ ਪੱਲੀਆਂ ਥੱਲੇ ਲਾਤੀਆਂ, ਚਾਰ ਤਾਹਾਂ ਲਾਤੀਆਂ। ਜਿਹੜੀ ਲਾਸਟ ਪੱਲੀ ਸੀ ਨੌਵੀਂ ਆਪਾਂ ਤਾਹਾਂ ਲਾਤੀ। ਤੇ ਪੋਪਲ ਨੂੰ ਕਹਤਾ ਵੀ ਲਤੜ ਦੇ, ਕਿਉਂਕਿ ਨਾ ਜਿਹੜੀ ਉਹ ਪੰਡ ਲਤੜੀ ਉਹ ਇਹ ਜਿਹੜੇ ਥੱਲੜੀਆਂ ਇਹ ਵੀ ਬਚਣਗੀਆਂ, ਵੀ ਡਿੱਗਣਗੀਆਂ ਨਹੀਂ ਹੈਗੀਆਂ ਇਹ। ਤੇ ਰੱਸਾ ਆਪਾਂ ਲੈ ਕੇ ਨਹੀਂ ਆਏ ਕਿਉਂਕਿ ਆਪਾਂ ਬੰਨਣ ਦੀ ਲੋੜ ਨਹੀਂ ਯਾਰ, ਕਿਉਂਕਿ ਇਹ ਨਾ ਵਿਚਾਲੋਂ ਦੇਖੋ ਇਹ ਪੱਲੀਆਂ ਨੀਵੀਆਂ ਹੋ ਗਈਆਂ, ਹੁਣ ਕੋਈ ਲੋ ਹੋਣੀ ਡਿੱਗਦੀ ਤਾਂ ਹੈ ਨਹੀਂ ਕਿਸੇ ਪਾਸੇ। ਤੇ ਆਇਆ ਥੱਲੇ ਆ ਜਾ, ਕੋਈ ਗੱਲ ਨਹੀਂ, ਤੂੰ ਤਾਂ ਚਾਈ ਲੱਗ ਗਿਆ ਤੈਨੂੰ ਤਾਂ ਲਤੜਨ ਦਾ, ਆ ਜਾ ਆ ਜਾ। ਤੇ ਹਜੇ ਤੱਕ ਯਾਰ ਠੀਕ ਆ, ਮੌਸਮ ਠੰਡਾ ਯਾਰ। ਯਾਰ ਜ਼ੁਕਾਮ ਜਿਹਾ ਹੋ ਗਿਆ ਕਿਉਂਕਿ ਪੰਡਾਂ ਸਾਰੀਆਂ ਆਪਾਂ ਭਰੀਆਂ ਨੇ। ਤੇ ਕੋ ਢੇਗ ਹੋ ਗਈ ਸੀ ਯਾਰ, ਢੇਗ ਡਿੱਗ ਗਈ ਸੀ ਉਦੋਂ ਤੇ ਬਚ ਗਿਆ ਆਪਾਂ, ਡਿੱਗੇ ਤਾਂ ਆਪਣੇ ਉੱਤੇ ਡਿੱਗੀ ਤਾਂ ਨਹੀਂ, ਕਿਉਂਕਿ ਆਪਾਂ ਨੂੰ ਪਹਿਲਾਂ ਪਤਾ ਲੱਗ ਗਿਆ ਵੀ ਡਿੱਗੂ ਯਾਰ। ਤੇ ਡਿੱਗੀ ਮੈਂ ਜਾਣ ਕੀ ਸੀ ਉਹ, ਤੇ ਕਿਉਂਕਿ ਨਾ ਯਾਰ ਤੂੜੀ ਪੱਟਣੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ ਤੰਗਲੀ ਨਾਲ, ਤੇ ਤਾਂ ਕਰਕੇ ਮੈਂ ਡੇਗਤੀ, ਮੈਂ ਆਪਣੀ ਛੇਤੀ ਭਰੀ ਜਾਊ। ਤੇ ਫਿਲਹਾਲ ਆਪਾਂ ਚੱਲਦੇ ਹਾਂ ਯਾਰ, ਤੂੜੀ ਬਹੁਤ ਜਗ੍ਹਾ ਖਾਲੀ ਹੋ ਗਈ, ਮੈਨੂੰ ਲੱਗਦਾ ਟਰਾਲੀ ਦੋ ਦੋ ਟਰਾਲੀਆਂ ਵਾਂਗੂ ਤੂੜੀ ਵਗ ਗਈ ਆਪਣੇ ਘਰੇ। ਤੇ ਆਪਾਂ ਯਾਰ ਘਰੇ ਮੰਨ ਕੇ ਚਲੋ ਤਿੰਨ ਟਰਾਲੀਆਂ ਆਪਾਂ ਪਹਿਲਾਂ ਸਟਾ ਲੈਂਦੇ ਹੁੰਦੇ ਆ, ਉਦੋਂ ਬਾਅਦ ਜਦੋਂ ਮੁੱਕ ਜਾਂਦੀ ਹੈ ਯਾਰ ਫਿਰ ਆਪਾਂ ਇੱਥੋਂ ਲੈ ਜਾਂਦੇ ਆ ਪਲਾਟ ਚੋਂ। ਤੇ ਪਲਾਟ 'ਚ ਆਪਾਂ ਪਹਿਲਾਂ ਸਟੋਰ ਕਰਕੇ ਰੱਖਦੇ ਹੁੰਦੇ, ਜਿਵੇਂ ਜਿਵੇਂ ਹੁਣ ਕੋਈ ਯਾਰ ਕਿਸੇ ਨੇ ਆਪਾਂ ਦੇਣੀ ਆ ਕਿਸੇ ਨੂੰ, ਆਪਾਂ ਇੱਥੋਂ ਦੇ ਦਿੰਦੇ ਹੁੰਦੇ ਹਾਂ, ਵੇਚ ਦਿੰਦੇ। ਸਿਆਲ 'ਚ ਵੀ ਆਪਾਂ ਜਮ੍ਹਾਂ ਕਰ ਲੈਂਦੇ ਤੂੜੀ। ਤੇ ਫਿਲਹਾਲ ਯਾਰ ਆਪਾਂ ਚੱਲਦੇ ਆਪਾਂ ਰੁਮਾਲ ਬੰਨ੍ਹ ਲਏ ਸੀ, ਆਪਾਂ ਅੱਜ ਪਰਨਾ ਭੁੱਲਿਆ ਸੀ ਘਰੇ, ਤੇ ਰੁਮਾਲ ਬੰਨ੍ਹ ਲਿਆ ਸੀ ਯਾਰ ਵੀ ਸਿਰ 'ਚ ਵੀ ਆਪਣੇ ਤੂੜੀ ਨਾ ਪਵੇ। ਤੇ ਹਲਕਾ ਹਲਕਾ ਜ਼ੁਕਾਮ ਜਿਹਾ ਦਮ ਜਿਹਾ ਘੁੱਟਦਾ। ਚੱਲਦੇ ਯਾਰ ਘਰੇ ਯਾਰ, ਟਰੈਕਟਰ ਸਟਾਰਟ ਕਰਕੇ ਬਾਹਰ ਕੱਢਦੇ ਆ। ਤੇ ਠੀਕ ਯਾਰ ਬਾਈ, ਇੱਥੋਂ ਆਪਣੇ ਇੰਨਾ ਕੁ ਟਰੈਕਟਰ ਲੰਘ ਜੂਗਾ। ਤੇ ਆਪਾਂ ਨਾਲ ਦੀ ਨਾਲ ਪੰਡਾਂ ਧਰਨ ਦਾ ਰੀਜ਼ਨ ਐ ਸੀ ਯਾਰ, ਤੇ ਹੁਣ ਜੇ ਆਪਾਂ ਪੰਡਾਂ ਭਰਦੇ, ਭਰ ਕੇ ਆਪਾਂ ਯਾਰ ਇੱਥੇ ਧਰਦੇ, ਇੱਕ ਦੇ ਉੱਤੇ ਇੱਕ ਦੇ ਉੱਤੇ ਇੱਥੇ ਇਕੱਠੀਆਂ ਕਰੀ ਜਾਂਦੇ, ਬਾਅਦ ਚੋਂ ਯਾਰ ਆਪਾਂ ਨੂੰ ਫੇਰ ਧਰਨੀਆਂ ਪੈਂਦੀਆਂ। ਮੈਂ ਆਪਾਂ ਯਾਰ ਨਾਲ ਦੀ ਨਾਲ ਆਪਾਂ ਧਰ ਦਿੰਨੇ ਆ। ਤੇ ਮੋਟਰਸਾਈਕਲ ਆਪਾਂ ਅੰਦਰ ਲਾ ਦਾਂਗੇ ਫਿਲਹਾਲ ਟਰੈਕਟਰ ਕੱਢ ਕੇ। ਕੱਢ ਲੇਗਾ ਭਾਈ, ਕੱਢ ਲੇਗਾ ਕਿ ਮੂਹਰੇ ਕੰਧ ਨਾਲ ਕੰਧ ਚ ਨਾ ਨਾ ਮਾਰੀ।
ਨਹੀਂ।
ਹੈਂ, ਖੜ ਜਾ ਮੈਨੂੰ ਇੱਕ ਮਿੰਟ, ਆ ਜਾਂਦੇ ਇੱਧਰ। ਤੇ ਗਾਇਸ ਟਾਈਮ 9 ਵੱਜ ਕੇ 52 ਮਿੰਟ ਹੋ ਗਏ। ਹਾਂ, ਕਰ ਲਿਆ, ਕਰ ਲਿਆ, ਕਰ ਲਿਆ, ਮੁੰਡੇ ਨੇ ਟਰੈਕਟਰ ਸਟਾਰਟ ਕਰ ਲਿਆ। ਤੇ ਦੇਖਦੇ ਨੇ ਇਹਨਾਂ ਬੁੱਚ ਨਾ ਵੱਜੇ। ਇੱਕ ਮਿੰਟ ਹੌਲੀ ਖੜ ਜਾ, ਇਹ ਦੂਜਾ ਗੇਅਰ ਭਾਈ ਨਾ ਪਿੱਛੇ ਚੱਲਾ ਬੈਕ। ਤੇ ਗਾਇਸ ਆਪਾਂ ਪੋਪਲ ਨੂੰ ਕਹਿੰਦਾ ਟਰੈਕਟਰ ਹੌਲੀ ਰੱਖੀ, ਕਲੱਚ ਤੇ ਬ੍ਰੇਕਾਂ ਤੇ ਪੈਰ ਰੱਖੀ। ਗੇਰਾਂ ਦਾ ਨਹੀਂ ਪਤਾ, ਗੇਰਾਂ ਦਾ ਨਹੀਂ ਪਤਾ ਗਾਇਸ, ਗੇਰਾਂ ਦਾ ਨਹੀਂ ਪਤਾ। ਕਲੱਚ ਦੇਖੀ, ਕਲੱਚ ਦੇਖੀ ਕਿੰਨਾ ਨੱਪੀ ਖੜਾ, ਪੁਲੀ ਵਾਲਾ ਗੇਅਰ ਪਾਉਣਾ ਹੁੰਦਾ। ਹੌਲੀ ਚੱਲੀ, ਹੌਲੀ, ਬ੍ਰੇਕ ਨੱਪ, ਬ੍ਰੇਕ ਨੱਪ। ਉਧਰ ਰੇੜਾ ਦੇਖ, ਰੇੜਾ, ਰੇੜਾ। ਹੌਲੀ ਕਰ ਲਾ, ਖੜਾ ਲੈ ਇੱਕ ਮਿੰਟ, ਇੱਕ ਮਿੰਟ ਖੜਾ ਲੈ, ਇੱਕ ਮਿੰਟ ਖੜਾ ਲਾ। ਓਏ ਇੰਨਾ ਇੰਨਾ ਕਲੱਚ ਨਾ ਨੱਪਿਆ ਕਰ, ਥੋੜਾ ਨੱਪਿਆ ਕਰ, ਬ੍ਰੇਕ ਨੱਪ ਕੇ ਰੱਖ। ਠੀਕ ਹੈ ਜੀ, ਇੱਧਰ ਦਾ ਫਰਕ, ਇੱਧਰ ਨਾ ਲੱਗ ਜੇ ਟਰੈਕਟਰ, ਜਮੀ ਇੰਨਾ ਕੁ ਫਰਕ ਆ। ਇੱਧਰ ਨੂੰ ਕਟਾਈ ਕਰ ਲਾ ਥੋੜੀ ਜੀ। ਚੱਲ ਇਹ ਦੱਸਣਾ ਪੈਂਦਾ ਗਾਇਸ ਇਹ ਵੀ ਕਿੱਥੇ ਚਲਾਉਣ ਵਾਲਾ, ਇਹ ਸਿਖਾਵਾਂਗੇ ਚੋਬਰ ਹੌਲੀ ਹੌਲੀ ਥੋੜਾ। ਬ੍ਰੇਕਾਂ ਦੇ ਪੈਰ ਰੱਖ, ਬ੍ਰੇਕਾਂ ਤੇ, ਬ੍ਰੇਕਾਂ ਤੇ। ਚੱਲ ਆਉਂਦੇ ਆਉਂਦੇ, ਬ੍ਰੇਕ ਵੀ ਪਤੰਦਰ ਦਾ ਖੋਲੀ ਬੈਠਣ। ਕਲੱਚ ਦੇ, ਕਲੱਚ ਦੇ, ਕਲੱਚ ਦੇ। ਪੁਲੀ ਵਾਲਾ ਗੇਅਰ ਹੈ ਦੂਜਾ, ਪੁਲੀ ਵਾਲਾ ਨਹੀਂ ਪਾਉਣਾ। ਚੱਲ ਮਾੜਾ ਜਿਹਾ ਬਾਹਰ ਕੱਢ, ਬਸ ਖੜਾ ਲਾ ਇੱਥੇ, ਖੜਾ ਲਾ। ਤੇ ਗਾਇਸ ਆਪਾਂ ਹੁਣ ਰੇੜਾ ਪਾਵਾਂਗੇ, ਤੇ ਰੇੜਾ ਪੈਣਾ ਨਹੀਂ ਇੱਥੇ ਵੀ ਹੈ ਨਹੀਂ, ਇਹਦੇ ਵੀ ਟਰੈਕਟਰ ਉੱਥੇ ਲਾ ਦੂ ਇਹ ਲਿਆ ਕੇ। ਤੇ ਨਾ ਮੈਂ ਟਰੈਕਟਰ ਉੱਥੇ ਲਿਆਉਣਾ ਲਿਆ ਕੇ, ਉਹ ਤੇ ਅਸੀਂ ਲਾਉਣਾ ਰੇੜੇ ਕੋਲ ਬੈਕ ਕਰਕੇ ਲਾਉਣਾ। ਆ ਡੰਡਾ ਫੜਾਈ, ਡੰਡਾ ਲਿਆ ਕੇ ਜੇ ਪਾ ਦੇ। ਤੇ ਗਾਇਸ ਟਰੈਕਟਰ ਲਾਤਾ ਲਵੇ, ਐਨ ਚੱਕਿਆਂ ਦਾ ਇੱਕ ਹੱਥ ਨਾਲ ਇਹ। ਆ ਬੜੇ ਬੁੱਲਾ ਆਪਾਂ ਪਾ ਦਾਂਗੇ ਚੱਕ ਕੇ।
ਤੇ ਗਾਇਸ ਗੁੱਲਾ ਤੇ ਵੀ ਫੈਕਟ ਪੈ ਗਿਆ, ਇੱਥੇ ਹੀ ਛੱਡਤਾ, ਸਿੱਧਾ ਜਾ ਕੇ ਪੈ ਗਿਆ। ਦਹੀਂ ਚੱਕ ਦਹੀਂ, ਬੰਦਾ ਭੁੱਲਦਾ ਚੁੱਪ, ਦਹੀਂ ਦਹੀਂ ਬੰਦਾ ਭੁੱਲਦਾ, ਧਿਆਨ ਤਾਂ ਰੱਖਿਆ ਕਰ ਵੀ ਕਿਹੜਾ ਕੰਮ ਕਰਨਾ ਹੈ ਆਪਾਂ। ਤਾਹਾਂ ਚੱਕ, ਹੋਰ ਤਾਹਾਂ ਚੱਕ, ਹੋਰ ਤਾਹਾਂ ਚੱਕ। ਥੋੜਾ ਜਿਹਾ ਭੁੱਲਦਾ ਹਜੇ ਇਹ, ਹੌਲੀ ਹੌਲੀ ਸਿੱਖ ਜੂਗਾ। ਤੇ
ਮੈਨੂੰ ਲੱਗਦਾ ਇਧਰੋਂ ਲੱਗੂਗੀ, ਦੇਖਦੇ ਆ। ਚੱਲ ਬਹੁਤ ਦੂਰ ਆ, ਚੱਲ ਉਹ ਬੈਠਾ ਵਿੱਕੀ। ਜਾਣ ਦੇ, ਬਹੁਤ ਦੂਰ ਆ ਉਹਦਾ। ਬਸ ਬਸ ਆਉ ਦਰਖਤ ਤੇ ਮਾਰਨ ਨੂੰ ਫਿਰਦਾ ਇਹ। ਬਾਅਦ ਚੱਲਦੇ ਆ, ਹੁਣ ਟਰੈਕਟਰ ਆਪਣਾ ਲੰਘ ਗਿਆ ਤੇ ਆਪਾਂ ਘਰੇ ਚੱਲਦੇ ਆ। ਆ ਨਿਕਲ ਗਿਆ। ਤੇ ਬਸ ਆਪਾਂ ਗੇਟ ਲਾ ਕੇ ਫਿਰ ਆਪਾਂ ਸਾਈਕਲ ਤੇ ਚੱਲਾਂਗੇ। ਪਹਿਲਾਂ ਆਪਾਂ ਮੋਟਰਸਾਈਕਲ ਤੇ ਆਏ ਆ ਤੇ ਆਪਾਂ ਸਾਈਕਲ ਤੇ ਆ ਸਾਈਕਲ ਖੜਾ ਗਿਆ, ਇਹਦੇ ਚੱਲਾਂਗੇ ਫਿਰ ਆਪਾਂ ਨਵਾਂ ਸਾਈਕਲ।
ਤੇ ਗਾਇਸ ਆਪਾਂ ਚੱਲਦੇ ਆਂ, ਫਿਲਹਾਲ ਗੇਟ ਲਾ ਦਿੰਦੇ ਆ। ਤੇ ਮੋਟਰਸਾਈਕਲ ਡੈਡੀ ਲੈ ਗਿਆ, ਤੇ ਡੈਡੀ ਨੂੰ ਕੰਮ ਸੀ ਮੋਟਰ ਤੇ, ਤੇ ਸਰੋਂ ਦਾ ਬੀਜ ਲੈ ਕੇ ਆਉਣਾ, ਆਪਾਂ ਸਰੋਂ ਬੀਜਣੀ 3 ਕਿੱਲਿਆਂ 'ਚ। ਤੇ ਮੋਟਰਸਾਈਕਲ ਲੈ ਗਿਆ ਫਿਲਹਾਲ ਯਾਰ ਆਪਾਂ ਰੁਮਾਲ ਲਾਤਾ ਯਾਰ, ਆਪਣੇ ਵਾਲ ਜੇ ਵੀ ਖਰਾਬ ਹੋਏ ਪਏ ਹੋਣਗੇ ਤੇ ਇਗਨੋਰ ਕਰਿਓ ਯਾਰ। ਤੇ ਫਿਲਹਾਲ ਮੋਟਰਸਾਈਕਲ ਆਪਣਾ ਡੈਡੀ ਲੈ ਗਿਆ ਤੇ ਬਾਹਰ ਗੇਟ ਲਾਤਾ, ਗੇਟ ਲਾ ਕੇ ਆਪਾਂ ਚੱਲਦੇ ਆਂ ਆਪਾਂ। ਤੇ ਅੰਦਰਲੇ ਗੇਟ ਖੋਲ ਦਾਂਗੇ, ਬਾਹਰਲਾ ਰਹਿ ਜੂ ਯਾਰ। ਸਾਈਕਲ ਆਪਾਂ ਇੱਥੇ ਖੜਾ, ਸਾਹਮਣੇ ਖੜਾ ਰੂ ਸਾਈਕਲ, ਤੇ ਆਪਾਂ ਨੂੰ ਮੰਨ ਕੇ ਇੱਕ ਘੰਟੇ ਦਾ ਕੰਮ ਆਪਣਾ ਲਾ ਦੇ ਬੁਪਲਾ ਗੇਟ। ਤੇ ਪੰਡਾ ਪਤਾ ਨੀ ਯਾਰ, ਪੰਡਾ ਡਿੱਗਦੇ ਹੁੰਦੇ ਕਿਸੇ ਪਾਸੇ ਨਹੀਂ ਯਾਰ, ਕਿਸੇ ਪਾਸੇ ਹਾਲਦੀਆਂ ਨਹੀਂ। ਤੇ ਕੁਛ ਦਿਨ ਪਹਿਲਾਂ ਯਾਰ ਆਪਾਂ ਲੈ ਕੇ ਗਏ ਸੀ ਨਾ, ਉਦੋਂ ਪੰਡ ਡਿੱਗੀ ਸੀ ਨਾ ਆਪਾਂ ਤੋਂ। ਲੱਤ ਲਾ ਕੇ, ਲੱਤ ਲਾ ਕੇ ਇੱਥੇ ਲੱਤ ਲਾ, ਇੱਕ ਲੱਤ ਲਾ ਓਏ, ਐ ਨੀ, ਐ ਤੇ ਲੱਤ ਲਾ, ਹੌਲੀ ਹੌਲੀ, ਗੇਟ ਨਾ ਉਵੇਂ ਲਾ, ਗੇਟ ਉਵੇਂ ਲਾ, ਉਰੇ ਲੱਤ ਲਾ। ਹਾਂ ਹੁਣ ਗੁੰਡਾ ਲਾ, ਲੱਤ ਲਾ ਕੇ ਗੁੰਡਾ ਲਾ। ਦੇ ਲੱਗ ਗਿਆ ਨਾ। ਦਿਮਾਗ ਵੀ ਵਰਤਣਾ ਚਾਹੀਦਾ ਦਿਮਾਗ। ਪੁਲੀ ਵਾਲੇ ਗੇਅਰ ਵਾਂਗੂ ਉਹ ਪਾਉਂਦਾ ਕਲੱਚ, ਪੁਲੀ ਵਾਲੇ ਗੇਅਰ ਵਾਂਗੂ ਕਲੱਚ ਨਾ ਪਤਾ ਇਹ ਪੁਲੀ ਵਾਲੇ ਜਿਵੇਂ ਨਾ ਉਹ ਨਹੀਂ ਹੁੰਦਾ ਆਪਣਾ, ਜਿਹਨੂੰ ਵੱਡਾ ਟਰੈਕਟਰ ਫੜਾਤਾ 855, ਉਹਦਾ ਦੂਜੀ ਨਾ ਆਪਦਾ ਕਰੂ ਇਹ, ਜਿਵੇਂ ਲੀਪਰ ਵਾਲਾ ਗੇਅਰ ਪਾਉਣਾ ਜਾਂ ਰੋਟਾਵੀਟਰ ਵਾਲਾ ਗੇਅਰ ਪਾਉਣਾ ਹੁੰਦਾਗਾ। ਤੇ ਆਪਣੀ ਡਿੱਗਦੀਆਂ ਆਪਣੇ ਪੱਲਿਆਂ ਕਿਸੇ ਪਾਸੇ ਨਹੀਂ। ਆਪਾਂ ਟਰੈਕਟਰ ਦਾ ਕੰਮ ਤੇਲ ਆਪਾਂ ਮਿਲਿਆ ਨਹੀਂ ਯਾਰ, ਤੇ ਕੱਲ ਆਪਾਂ ਤੇਲ ਮਿਲ ਲਿਆ ਸੀ ਉੱਥੇ ਯਾਰ।
ਯਾਰ ਰੁਮਾਲ ਹੀ ਬੰਨਾਂਗੇ ਗਾਇਸ ਆਪਾਂ ਯਾਰ, ਆਪਣੇ ਵਾਲ ਖਰਾਬ ਹੋਇਆ ਪਰ ਰੁਮਾਲ ਬੰਨਾਂਗੇ ਯਾਰ। ਤੇ ਵਾਲ ਆਪਣੇ ਬਹੁਤ ਜ਼ਿਆਦਾ ਖਰਾਬ ਹੋਏ ਪਏ, ਰੇਤਾ ਰੇਤਾ ਪਿਆ ਪਿਆ ਵਾਲਾਂ ਤੇ। ਤੇ ਆਹ ਦੇਖੋ ਟਰੈਕਟਰ ਵੀ ਰੇਤੇ ਨਾਲ ਭਰਿਆ ਪਿਆ, ਆਪਣਾ ਕੱਪੜਾ ਵੀ ਨਹੀਂ ਮਾਰਿਆ, ਕੱਪੜਾ ਵੀ ਨਹੀਂ ਮਾਰਿਆ ਟਰੈਕਟਰ ਤੇ, ਆਪਣਾ ਰੇਤੇ ਨਾਲ ਭਰਿਆ ਪਿਆ ਯਾਰ। ਲੈ ਰੁਮਾਲ ਫੜਾ, ਸਿਰ ਤੇ ਬੰਨਣਾ ਮੈਂ। ਲੈ
ਆ ਗਏ, ਆ ਦੂਜੇ ਖੇਤ ਆ ਗਏ ਆਪਾਂ। ਉਹ ਬਸ।
ਨਾ ਨਹੀਂ, ਇੱਕ ਇੱਕ ਕਰਨਾ ਪਊ, 10 ਮਿੰਟ ਲੱਗਣਗੇ, ਗੋਹਾ ਪਾਉਣ ਤੇ ਅੱਧਾ ਘੰਟਾ। ਚੱਲ
ਲੈ ਚੱਕ ਕੇ ਉੱਥੋਂ ਇੱਥੇ ਲਾਓ, ਇੱਧਰ ਨਾ ਆਵੇ।
ਦਿਖਾ ਪੰਡ ਆਪਣੇ ਕਿੰਨੇ ਰਹਿ ਗਈਆਂ? ਪੰਜ ਪੰਡਾਂ, ਪੰਜ ਪੰਡਾਂ ਰਹਿ ਗਏ, ਬਾਕੀ ਲੈ ਗਏ, ਪੰਜ ਪੰਡਾਂ ਰਹਿ ਗਈਆਂ।
ਹੂੰ।
ਠੀਕ ਆ, ਗੋਹਾ ਪਾਉਣਾ ਹਜੇ ਛੱਡ ਦੇ ਆ।
ਉਹ ਬਾਗਾ ਵਿੱਕੀ ਦੇਖ ਜਾਂਦਾ ਤੁਰਦਾ ਦੇਖੋ।
ਤੇ ਜੇ ਆਪਣੇ ਅੱਜ ਦਾ ਵਲੌਗ ਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਯਾਰ, ਆਪਣੇ ਕੰਟੀਨਿਊ ਵਲੌਗ ਆਉਂਦੇ ਆ ਡੇਲੀ ਦੇ। ਤੇ ਕੁਛ ਅੱਜ ਦੇ ਵਲੌਗ ਸੀ ਆਪਣਾ, ਜਿਹੜਾ ਅੱਜ ਦਾ ਵਲੌਗ ਸੀ ਆਪਣਾ ਬਹੁਤ ਜ਼ਿਆਦਾ ਲੰਮਾ ਬਣ ਗਿਆ ਸੀ, ਤੇ ਤਾਂ ਕਰਕੇ ਆਪਾਂ ਦੋ ਪਾਰਟ ਬਣਾ ਦਾਂਗੇ ਯਾਰ, ਤੇ ਬਹੁਤ ਲੰਮਾ ਵਲੌਗ ਬਣ ਗਿਆ ਸੀ, ਦੋ ਪਾਰਟ, ਦੋ ਭਾਗ ਬਣਾ ਦਾਂਗੇ। ਤੇ ਜਿਹੜਾ ਸ਼ਾਇਦ ਅੱਜ ਆਪਾਂ ਇੱਕ ਵਲੌਗ ਅੱਜ ਪਾ ਦਈਏ, ਇੱਕ ਕੱਲ੍ਹ ਨੂੰ ਪਾਵਾਂਗੇ। ਤੇ ਆਪਣੇ ਚੈਨਲ ਤੇ ਜਾ ਕੇ ਵਲੌਗ ਦੇਖ ਲਿਓ, ਬਹੁਤ ਘੈਂਟ ਘੈਂਟ ਡੇਲੀ ਦੇ ਵਲੌਗ ਆਉਂਦੇ, ਸ਼ਾਰਟ ਵੀਡੀਓ ਡੇਲੀ ਦੀ ਅਪਲੋਡ ਹੁੰਦੀ ਹੈ ਤੱਕ। ਤੇ ਫਿਲਹਾਲ ਗਾਇਸ ਚੱਲਦੇ ਹਾਂ ਆਪਾਂ, ਤੇ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ।